ਕਸ਼ਮੀਰੀ ਗੋਟ ਹੈ ਇਹ ਬਾੜ ਬੜੇ ਹੈ ਸ਼ੌਕ ਹੈ ਕਿਸੇ ਕੋ ਸਿੰਘਾਂ ਦਾ بڑے ਰੱਖਣੇ ਦਾ ਜਾਂ ਬਾੜ بڑے ਰੱਖਣੇ ਦਾ इनको ਨਲਾ ਤੁਲਾ ਕੇ ਤੇਲ ਤੋ ਲਗਾ ਕੇ ਕੰਗੀ ਮੰਗੀ ਕਰਨੀ ਪੜਦੀ ਜਿਸ ਕੋ ਜੈਕੋਬ ਬੋਲਦੇ ਹੈ ਇਹ ਬਰੀਡ ਦਾ ਨਾਮ ਹੈ ਜੈਕੋਬ ਕੇ ਸ਼ਾਇਰ ਸਿੰਘ ਹੈ ਇਸ ਕੀ ਖਾਸੀਅਤ ਹੈ ਇਹ ਜਿਵੇਂ ਸੁਣਿਆ ਸੀ ਵੀ ਉਹਨਾਂ ਕੋਲੇ ਬਹੁਤ ਵਧੀਆ ਚੰਗੀ ਨਸਲ ਦੇ ਜਾਨਵਰ ਆਈ ਉਹ ਉਹਨਾਂ ਨੇ ਇੱਥੇ ਕਲਾ ਕੇ ਲੋਕਾਂ ਨੂੰ ਦੇਖ ਖੁੱਲੇ ਦੇਖਣ ਦਾ ਮੌਕਾ ਮਿਲਿਆ ਹੈ ਕਈ ਮੁਲਕਾਂ ਦੇ ਬਾਹਰਲੀ ਬਰੀਡ ਹੈ ਜਿਹੜੀ ਉਹ ਜਿਹੜੇ ਕਿ ਆਪਾਂ ਨਹੀਂ ਦੇਖ ਸਕਦੇ ਉਹ ਇਹਨਾਂ ਨੇ ਖੁੱਲੇ ਇੱਥੇ ਮੇਲੇ 'ਚ ਘਲਾ ਕੇ ਹੀ ਸੰਗਤ ਨੂੰ ਵਿਖਾਏ ਆ ਦਰਸ਼ਨ ਕਰਾਏ ਆ ਜਿਹੜੀ ਬਰੀਡ ਆਪਾਂ ਕਦੇ ਸੋਚ ਵੀ ਨਹੀਂ ਸਕਦੇ ਵੀ ਉਹ ਵੇਖਣ ਨੂੰ ਮਿਲੀ ਹੈ ਜੀ ਕੋੜਾ ਮੰਡੀ ਦੇ ਵਿੱਚ ਪਹੁੰਚੇ ਆ ਮੁਕਸਰ ਸਾਹਿਬ ਦੇ ਵਿੱਚ ਤੇ ਦੱਸਿਆ ਜਾਂਦਾ ਹੈਗਾ ਕਿ ਜੇਕਰ ਗੱਡੀਆਂ ਜਿਸ ਤਰ੍ਹਾਂ ਦੇ ਨਾਲ ਮਹਿੰਗੀਆਂ ਤੋਂ ਮਹਿੰਗੀਆਂ ਪਈਆਂ ਉਸੇ ਤਰ੍ਹਾਂ ਜਿਹੜੇ ਹੈਗੇ ਕੋੜੇ ਹੈਗੇ ਉਹਨਾਂ ਦੀ ਕਹਿ ਸਕਦੇ ਕਿ ਕਰੋੜਾਂ ਦੀ ਕੀਮਤ ਹੈਗੀ ਆ ਤੁਹਾਨੂੰ ਦਿਖਾਉਣ ਲੱਗੇ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੈਗੇ ਸ਼ੌਮ ਨੇ ਕਾਲੀ ਦਲ ਦੇ ਪ੍ਰਧਾਨ ਉਹਨਾਂ ਦਾ ਸਟੱਡ ਫਾਰਮ ਹੈ ਜੇਕਰ ਉਹਨਾਂ ਨੂੰ ਗੱਡੀਆਂ ਦਾ ਸ਼ੌਂਕ ਹੈ ਪੰਜਾਬ ਦੇ ਨਾਲ ਪਿਆਰ ਹੈਗਾ ਪੰਜਾਬ ਵਾਸੀਆਂ ਦੇ ਨਾਲ ਪਿਆਰ ਹੈ ਤਾਂ ਉਹਨਾਂ ਹੀ ਪਿਆਰ ਉਹ ਜਾਨਵਰਾਂ ਦੇ ਨਾਲ ਵੀ ਕਰਦੇ ਹੈ ਤੇ ਇਹ ਸਟੱਡ ਫਾਰਮ ਜਿਹੜਾ ਉਹਨਾਂ ਨੂੰ ਬਣਾਇਆ ਤੇ ਸਮੇਂ-ਸਮੇਂ ਤੇ ਉਹ ਵੱਖਰੇ-ਵੱਖਰੇ ਜਿਹੜੇ ਹੈਗੇ ਕਿਸਮ ਦੇ ਜਿਹੜੇ ਹੈਗੇ ਜਾਨਵਰ ਜਿਹੜੇ ਹੈਗੇ ਉਹ ਆਪਣੇ ਉੱਥੇ ਪਾਲਦੇ ਉਹਨਾਂ ਨੂੰ ਜਿਹੜਾ ਹੈਗਾ ਪਿਆਰ ਕਰਦੇ ਹੈਗੇ ਸੋ ਤੁਹਾਨੂੰ ਉਹ ਤਸਵੀਰਾਂ ਜੜੀਆਂ ਹੈਗੀਆਂ ਅਹ ਸੁਭੀਰ ਸਿੰਘ ਬਾਦਲ ਦਾ ਜੋ ਸਟੱਡ ਫਾਰਮ ਹੈਗਾ ਉਸ ਦੀਆਂ ਦਿਖਾ ਰਹੇ ਹਾਂਗੇ ਵੱਖ-ਵੱਖ ਤਰ੍ਹਾਂ ਦੇ ਜੜੇਗੇ ਜਾਨਵਰ ਜਿਹੜੇ ਮੌਜੂਦ ਹੈ ਜਿਹੜੇ ਇਹਨਾਂ ਨੂੰ ਸੰਭਾਲ ਰਹੇ ਹੈਗੇ ਓਮ ਸਿੰਘ ਕਿ ਕਿਸ ਤਰ੍ਹਾਂ ਦੇ ਜੜੇ ਹੈਗੇ ਕੋੜੇ ਕਹਿੰਦੇ ਹੈਗੇ ਕਿ ਇਹਨਾਂ ਦੀ ਜਿਹੜੀ ਹੈ ਕੀਮਤ ਕੋਈ ਨਹੀਂ ਹੈ ਬੇਸ਼ਕੀਮਤ ਈ ਜੜੇ ਜਿਹੜੇ ਕੋੜੇ ਹੈਗੇ ਕਿਸ ਤਰ੍ਹਾਂ ਦੇ ਨਾਲ ਹੈਗੇ ਕਿ ਆਖਰ ਇਹਨੇ ਮਹਿੰਗੇ ਕੋੜੇ ਕਿਉਂ ਹੈ ਕਿ ਹੈ ਕਿ ਕਿਸ ਤਰ੍ਹਾਂ ਦੇ ਕਿਹੜੀ ਨਸਲ ਹੁੰਦੀ ਹੈ ਕਿ ਕਹਿੰਦੇ ਹੈਗੇ ਕਿ ਇਹਨਾਂ ਦੀ ਕੋਈ ਕੀਮਤ ਹੈ ਇਹ ਨੁਗਰਾ ਬਰੀਡ ਹੈ ਅੱਛਾ ਠੀਕ ਹੈ ਬਾਕੀ ਇਹ ਹਮਾਰੇ ਫਾਰਮ ਦਾ ਹੋਮ ਬਰੀਡ ਹੈ मैन स्टालियन नुगरा इसका नाम महाराजा है हाइट पेंटिंग इंच है इन्हना जी लाइन होंगी है इन्हे जगे पीछे अलग अलग लाइन है जैसे हमारे घर का ब्रीड है तो जैसे हमने लाइन शुरू कर दी भी ये बादल फार्म का होम ब्रीड है हमारे घर में पैदा हुआ है ठीक अच्छा। है ये मैन हमारा वाइट में मैन स्टालियन नहीं है ठीक है इसका उधर कैमरा करो वो सामने पिछे खड़ा है इसका बेटा है युवराज करके ठीक है ये चंगा तो इनता कहते चंगे बच्चे दूंगा फिर ही अच्छा है ਠੀਕ ਹੈ ਘੋੜੇ ਤਾਂ ਮਾਰਕੀਟ ਵਿੱਚ ਬਹੁਤ ਖੜੇ ਹੈ ਲੇਕਿਨ ਰਿਜ਼ਲਟ 'ਤੇ ਪਤਾ ਲੱਗਦਾ ਵੀ ਘੋੜਾ ਕੀ ਪੈਦਾ ਕਰ ਰਹਾ ਹੈ ਠੀਕ ਹੈ ਇਸ ਵਿੱਚ ਕੀ ਖਾਸੀ ਉਹ ਹੀ ਖਾਸੀਅਤ ਦਾ ਤਾਂ ਪਤਾ ਲੱਗਦਾ ਹੈ ਕਿ ਵੀ ਘੋੜੇ ਨੇ ਪੈਦਾ ਕੀ ਕੀਤਾ ਇਹ ਬਾਤ ਹੈ ਕਿ ਵੇਖਿਆ ਜਾਂਦਾ ਪਛਾਣ ਕੀਤੀ ਜਾਂਦੀ ਹੈ ਇਹਨਾਂ ਦੇ ਕਹਿੰਦੇ ਹੈ ਕਿ ਕੰਨ ਤੋਂ ਜਾਂ ਕਦ ਕਾਠੀ ਤੋਂ ਵੀ ਇਹਨਾਂ ਦੀ ਪਛਾਣ ਕੀਤੀ ਜਾਂਦੀ ਹੈ ਕਦ ਕਾਠੀ ਨੀ ਸੇ ਪੈਰਾਂ ਤੋਂ ਲਗਾ ਕੇ ਕੰਨ ਤੱਕ ਘੋੜਾ ਸਭ ਬਰਾਬਰ ਹੋਣਾ ਚਾਹੀਏ ਵੀ ਅਕੇਲਾ ਇਹ ਨਹੀਂ ਇਹ ਪੈਰ ਬੜੇ ਹੈ ਤਾਂ ਟਾਂਗੇ ਪਤਲੇ ਆ ਗਏ ਸਭ ਪ੍ਰੋਪਰ ਹੋਣਾ ਚਾਹੀਏ ਵੀ ਹਾਂ ਘੋੜੇ ਕੇ ਕਾਨ ਵੀ ਹੈ ਦੇਖੋ ਕਿਵੇਂ ਕਾਨ ਮਿਲਤਾ ਹੈ ਬਿਲਕੁਲ ਫੇਸ ਦੇਖ ਲਓ ਗਰਦਨ ਦੇਖ ਲਓ ਪਿਛੇ ਪੁਠਾ ਠੀਕ ਹੈ ਨਾ ਸਾਰ ਇਸਮੇ ਜੋ ਘੋੜਾ ਮੇ ਹੁੰਦੀ ਹੈ ਚੀਜ਼ਾਂ ਉਹ ਇਸਮੇ ਹੈ ਹੋਰ ਕਿਸ ਤਰ੍ਹਾਂ ਦੇ ਹੈਗੇ ਇੱਥੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਜਾਨਵਰ ਹੈਗੇ ਜਿਹੜੇ ਕਿ ਕਿਸ-ਕਿਸ ਤਰ੍ਹਾਂ ਦੇ ਜਿਹੜੇ ਰੱਖੇ ਹੈ ਕਿ ਘੋੜਿਆਂ ਦੇ ਵਿੱਚ ਵੀ ਜਿਹੜੇ ਕਿ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈ ਘੋੜੇ ਹੈ ਨਸਲ ਜੜੀਆਂ ਹੈਗੀਆਂ ਅੰਦਰ ਹਮਾਰੇ ਪਾਸ ਅਲੱਗ-ਅਲੱਗ ਤਰੀਕ ਇਹ ਕੀ ਚੀਜ਼ ਹੈ ਤੇ ਬਿਲਕੁਲ ਹੀ ਛੋਟੇ-ਛੋਟੇ ਹੈ ਜੈਸੇ ਇਹ ਹੈ ਅਮਰੀਕਨ ਮਨੀਸ਼ਰਪੋਨੀ ठीक है ये बाहर से ब्रीड है बाहर की जो अमेरिकन मिनिशर पोनी के नाम से जानी जाती है ये हमने बाहर से इम्पोर्ट कराए थे साहब ने ठीक अच्छा। है यहाँ पे हम ब्रीडिंग कराते हैं इनकी बच्चे पैदा कराते हैं अच्छा। की घोड़े है दुनिया के सबसे छोटे घोड़े हैं ये वाले ये बड़े अच्छा। इतना ही रहता है इनका ये फुल साइज है ये छोटे बच्चों के सवारी के लिए काम आते है और लोग अपने बेडरूम में भी शौक ਕੇ ਸਾਥ ਰੱਖਦੇ ਹਨ ਕੋ ਜੋ ਵੱਡੇ ਘੋੜੇ ਆ ਉਹਨਾਂ ਤੋਂ ਕੀ ਫਰਕ ਹੈ ਇਹਨਾਂ ਦਾ ਇਹਨਾਂ ਦਾ ਸਾਈਜ਼ ਛੋਟਾ ਹੈ ਅੱਛਾ ਹਾਂਜੀ ਸਾਈਜ਼ ਹੀ ਛੋਟਾ ਹੈ ਬਾਕੀ ਸੇਮ ਹੈ ਇਨਕੀ ਘੋੜੇ ਜੈਸੀ ਆਦਤ ਹੈ ਸਮ ਜੈਸੇ ਬੜਾ ਹੈ ਬੜੇ ਕੀ ਆਦਤ ਹੈ ਵੈਸੀ ਇਨਕੀ ਹੈ ਲੇਕਿਨ ਇਹਨਾਂ ਦਾ ਛੋਟਾ ਹੈ ਬਸ ਇਹ ਦੁਨੀਆ ਦਾ ਆਦਤ ਉਵੇਂ ਹੀ ਹੈ ਜਿਹੜੇ ਆਦਤ ਉਵੇਂ ਹੀ ਹਾਂਜੀ ਬਰਾਬਰੀ ਉਸੇ ਤਰ੍ਹਾਂ ਹੀ ਹੈ ਸਰ ਉਸੇ ਉਸੇ ਤਰ੍ਹਾਂ ਉਸੇ ਤਰ੍ਹਾਂ अभी ठंड का मौसम हो गया था इन पे बस कोट पहना को खड़े रहेंगे अपने आप हर मुल्क के जड़े है अड्ड अड घोड़े है उन्होंने जी वक्री वरी पहचान है जिस तरह आल... के ना ये भी बार का है बाहर से यूके से इंपोर्ट इम्पोर्ट कराया ये भी ये भी बाहर से इम्पोर्ट कर ये मेल है वो फीमेल है ये, ये जिप्सी ब्रीड है कौन सी ब्रीड है ये जिप्सी जिप्सी हाँ जिप जी तो क्या खासियत क्या होती है इसमें या कुछ अलग है ये इनकी हाइट बस चार फुट के लगभग रहती है ठीक है ये बग्गी खींचने में बढ़िया काम आते हैं वजन खींचने में बकी चलते हैं बढ़िया सवारी में भी बढ़िया है ठंडे दिमाग है आराम से कहीं बाजार में लेके जाओ कोई बदमाशी नहीं करेंगे ठंडे दिमाग से चलेंगे के जेड़े बाल लगे कितने होए ऐसे तरह ही बाल इनके ये मतलब ठंडे इलाके से आए हैं ना तो ये इनके बाल लंबे होते हैं ये आगे वाले भी लंबे हो जाते हैं उधर पूंछ वाले और ये इसके पैरों पे भी बाल है मतलब गोल टाइप ये हो जाते बड़े लंबे हो जाते हैं सो कह देना इथे जेड़े वक्त-वक्त तरह दे जेड़े हैगे घोड़े हैगे ਕੁਦਰਤ ਨੇ ਜਿਹੜਾ ਹੈਗਾ ਕਿਸ ਤਰ੍ਹਾਂ ਦੇ ਨਾਲ ਅਲੱਗ-ਅਲੱਗ ਜਿਹੜਾ ਹੈਗਾ ਮੌਸਮ ਦੇ ਮੁਲਕਾਂ ਦੇ ਮੁਤਾਬਿਕ ਜਿਹੜਾ ਹੈਗਾ ਜਨਵਾਰਾਂ ਨੂੰ ਵੀ ਜਿਹੜਾ ਹੈਗਾ ਬਣਾਇਆ ਹੈਗਾ ਕਿਸ ਤਰ੍ਹਾਂ ਦੇ ਨਾਲ ਦੇਖ ਸਕਦੇ ਆ ਕਿ ਪੈਰਾਂ ਦੇ ਉੱਪਰ ਜਿਹੜੇ ਹੈਗੇ ਵੱਡੇ-ਵੱਡੇ ਜਿਹੜੇ ਵਾਲ ਜਿਹੜੇ ਨਜ਼ਰ ਆ ਰਹੇ ਤਾਂ ਉਹ ਜਿਹੜੇ ਹੈਗੇ ਠੰਡ ਤੋਂ ਜੜੇ ਉਹਨਾਂ ਨੂੰ ਬਚਾਉਂਦੇ ਹੈਗੇ ਸੋ ਇੱਥੇ ਜਿਹੜਾ ਹੈਗੇ ਸੁਭੀਰ ਸਿੰਘ ਬਾਦਲ ਹੈ ਉਹਨਾਂ ਦਾ ਜਿਹੜਾ ਸਟੱਡ ਫਾਰਮ ਹੈਗਾ ਉਹਨਾਂ ਦਾ ਫਾਰਮ ਦੇ ਜਿਹੜੇ ਹੈਗੇ ਵਿੱਚ ਜਿਹੜਾ ਹੈਗਾ ਇਹ ਜਿਹੜੇ ਹੈ ਘੋੜੇ ਆ ਜਾਂ ਹੋਰ ਜਾਨਵਰ ਹੈ ਇਹ ਵੀ ਮਾਰਵੜੀ ਮਾਰਵੜੀ अच्छा मारवाड़ी हाँ जी ये अपने को राज सिंहासन राजंश का, का बच्चा है उसका आगे बच्चा है राज सिंहासन का बेटा है तो ये भी का, काफ़ी हाइट भी इसकी हाँ ये सिक्सटी थ्री हाइट का है अभी और अभी दो दांत हुआ है ढाई साल का ये अच्छा ये भी हमारे फार्म का ब्रीड हुआ हुआ है इसका फादर भी हमारे फार्म में ही ब्रीड हुआ है और इसकी मदर भी सब हमारे फार्म की होम ब्रीड है ਅ ਸੋਤੋਂ ਨੂੰ ਹੋਰ ਵੀ ਦਿਖਾਣੇਗੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਹੈਗੇ ਘੋੜਿਆਂ ਦੇ ਨਾਲ ਜਿਹੜੇ ਹੈਗੇ ਵੱਖ-ਵੱਖ ਜੜੀਆਂ ਹੈਗੀਆਂ ਇੱਥੇ ਕੁਝ ਬੱਕਰੀਆਂ ਵੀ ਹੈਗੀਆਂ ਭੇਡੂ ਵੀ ਜਿਹੜੇ ਇੱਥੇ ਹੈਗੇ ਤੇ ਕਿਸ ਤਰ੍ਹਾਂ ਦੇ ਨਾਲ ਜਿਹੜੇ ਲੋਕ ਜਿਹੜੇ ਆ ਰਹੇ ਆ ਬਿਲਕੁਲ ਅਚੰਬਿਤ ਵੀ ਹੋ ਰਹੇ ਆ ਹੈਰਾਨ ਹੋ ਰਹੇ ਆ ਇਸ ਤਰ੍ਹਾਂ ਦੇ ਨਾਲ ਦੇਖ ਕੇ ਕਿ ਬਿਲਕੁਲ ਆ ਜੜੀਆਂ ਛੋਟੀ-ਛੋਟੀ ਜੜੀਆਂ ਹੈਗੀਆਂ ਬੱਕਰੀਆਂ ਜੜੀਆਂ ਨਜ਼ਰ ਆ ਰਹੀਆਂ ਇਹ ਇਹ ਕਿੱਥੋਂ ਦੀਆਂ ਜੀ ਇਹ ਪਿਗਮੀ ਬਰੀਡ ਹੈ ਆਪਣੇ ਇੰਡੀਆ ਕੀ ਹੈ हाँ पिकमी ब्रीड है ये बकरियों में जो भी जितनी भी नस्लें हैं वो सबसे छोटी ब्रीड है ये हाँ हाइट में सबसे छोटी है कम से कम रहने वाली है बड़ी जो बकरी होती है दूध देती है सब कुछ वैसे ही है हाँ वैसे ही है वैसे ही दूध जैसे छोटी बकरी है साइज छोटा है तो कम दूध दे, दे देगी ठीक हाँ। है बच्चे फर्स्ट बार में एक दे देते दे, कई बार सेकेंड या थर्ड टाइमर सुती है तो वो तीन भी दो भी दे सकती है बच्चे तो दुनिया की सबसे छोटी जड़ी हैगी यह बकरी हैगी ये भी कश्मीरी कोट है

हाँ वक्त शाम शाम संभाल वो ही है ऐसा अच्छा, है जैसे इनके बाढ़ बड़े हैं शौक है किसी को शिंगों का बड़े रखने का या बाढ़ बड़े रखने का इनको नला धुला तो के तेल तो लगा के कंगी मंगी करनी पड़ती है अच्छा इनकी है हाँ। तभी नहीं तो ऐसे बड़े बाढ़ रहेंगे नहीं अच्छा उलझ जाएंगे फिर ज्यादा बढ़ जाएंगे तो कैसे काटने पड़ेंगे फिर नहीं तो होंगे ये भी सर्दी के ये, ये सर्दी में तभी तो इनके इतने लंबे बाल है ना देखो जम्मू की तरफ या कश्मीर में ठंड ज्यादा बढ़ती है तो इसीलिए इनके ज्यादा लंबे बाल है ये है भेड़ ये इसको जैकब बोलते हैं ये ब्रीड का नाम है जैकब जैकब हाँ जैकब ब्रीड का नाम है इसके चार सिंग है इसकी खासियत है ये भी चार सिंग है असि भी देखने वेल सू दो लग रहे लेकिन दिखाने कि की जड़े है चार जड़े सिंग है ਸੋ ਇਹ ਬਿਲਕੁਲ ਜਿਹੜੀ ਹੈ ਵੱਖਰੀ ਹੈ ਹੈਰਾਨ ਕਰਨ ਵਾਲੀ ਹੈਗੀ ਜਿਹੜੀ ਲੋਕ ਜਦੋਂ ਦੇਖਦੇ ਹੈ ਬਿਲਕੁਲ ਉਹਨਾਂ ਨੂੰ ਹੈਰਾਨੀ ਹੁੰਦੀ ਹੈ ਕਿ ਚਾਰ ਜਿਹਦੇ ਸਿੰਘ ਹੈਗੇ ਉਹ ਜਿਹੜਾ ਪੇਡ ਹੈਗੀ ਇਹ ਕਿੱਥੋਂ ਦੀ ਹੈ ਇਹ ਵੀ ਲਦਾਖ ਲਦਾਖੀ ਤਰ੍ਹਾਂ ਇਧਰ ਸੇ ਲਗੇ ਹੈਂਡੀਆ ਇੰਡੀਅਨ ਇੰਡੀਅਨ ਬਰੀਡ ਇਹ ਵੀ ਇੰਡੀਅਨ ਇਹ ਸ਼ੋਮਾਲੀ ਬਰੀਡ ਹੈ ਇਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਫੇਸ ਵੀ ਜਿਹੜਾ ਹੈਗਾ ਸੁਝਿਆ ਜਾਂ ਕਿ ਕੀ ਹੁੰਦਾ ਨਹੀਂ ਇਹ ਬਰੀਡ ਵਿੱਚ ਹੀ ਹੁੰਦਾ ਜੇ ਉਹ ਉਹ ਫੀਮੇਲ ਹੈ ਉਸਕੇ ਵੀ ਇਹ ਇਸਕੇ ਦੇਖ ਲਓ ਇਹ ਮੇਲ ਹੈ ਤਾਂ ਇਸਕੇ ਜ਼ਿਆਦਾ ਹੈ ਉਹ ਫੀਮੇਲ ਹੈ ਤਾਂ ਉਸਕੇ ਕਮ ਹੈ ਠੀਕ ਹੈ ਪਿੱਛੇ ਇਹ ਦੰਮੇ ਲੱਗੇ ਹੋਏ ਇਹ ਮੇਲ ਦੀ وجہ سے ਇਸਕੇ ਜਿਆਦਾ ਫੀਮੇਲ ਹੈ ਤਾਂ ਕਮ ਹੈ ਉਧਰ ਹੈ ਉਹ ਮੰਦੂੜ ਹੈ ਉਹ ਵੀ ਭੇਡ ਹੈ ਉਹ ਇਧਰ ਸਾਊਥ ਕੀ ਤਰਫ ਸੇ ਲੈ ਕੇ ਆਏ ਆ ਸਾਊਥ ਵਾਲੇ ਪਾਸੇ ਮਿਲਦੀ ਹੈ ਜਿਹੜੀ ਸਾਊਥ ਵਾਲੇ ਪਾਸੇ ਬੰਦੂੜ ਹੈ ਸੋ ਤੁਹਾਨੂੰ ਦਿਖਾ ਰਹੇ ਹਾਂਗੇ ਤਸਵੀਰਾਂ ਜੜੀਆਂ ਹੈਗੀਆਂ ਸੁਭੀਤ ਸਿੰਘ ਬਾਦਲ ਦੇ ਸਟੱਡ ਫਾਰਮ ਦੀਆਂ ਤੇ ਜਿੱਥੇ ਮਤਲਬ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈਗੇ ਜਾਨਵਰ ਜਿਹੜੇ ਰੱਖੇ ਗਏ ਆ ਸੋ ਇੱਥੇ ਲੋਕਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕੀ ਕੀ ਦੇਖ ਰਿਹਾ ਹੈ ਕਿਸ ਤਰ੍ਹਾਂ ਦੇ ਨਾਲ ਕੀ ਇਹਨਾਂ ਨੇ ਪਹਿਲਾਂ ਕਦੇ ਚੀਜ਼ਾਂ ਦੇਖੀਆਂ ਜਾਂ ਨਹੀਂ ਦੇਖੀਆਂ ਕੀ ਦੇਖਿਆ ਇਸ ਤਰ੍ਹਾਂ ਦੇ ਕੋਈ ਪਹਿਲਾਂ ਕਦੇ ਨਹੀਂ ਜੀ ਨਹੀਂ ਦੇਖੇ ਨਹੀਂ ਹਾਂ ਜੀ ਹਾਂ ਪਹਿਲੀ ਵਾਰੀ ਦੇਖਿਆ ਹਾਂ ਜੀ ਹਾਂ ਜੀ ਕਿਵੇਂ ਲੱਗਦਾ ਇਹਨਾਂ ਨੂੰ ਦੇਖ ਕੇ ਕਹਿੰਦੇ ਹੈਗੇ ਕਿ ਇਹ ਦੁਨੀਆ ਦੀ ਸਭ ਤੋਂ ਛੋਟੀ ਜਿਹੜੀ ਬੱਕਰੀ ਹੈ ਹਾਂ ਜੀ ਪਹਿਲੀ ਵਾਰੀ ਦੇਖੀ ਹੈ ਜੀ ਸੋ ਇੱਥੇ ਜਿਹੜਾ ਹੈਗੇ ਲੋਕ ਬਿਲਕੁਲ ਹੈਰਾਨ ਹੁੰਦੇ ਹਨ ਚੀਜ਼ਾਂ ਨੂੰ ਦੇਖ ਕੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈਗੀ ਦੁਨੀਆ ਦੀ ਸਭ ਤੋਂ ਛੋਟੀ ਜਿਹੜੀ ਹੈਗੀ ਬੱਕਰੀ ਵੀ ਇੱਥੇ ਹੈਗੇ ਕਿ ਵੇਖਿਆ ਕਦੇ ਇਸ ਤਰ੍ਹਾਂ ਦੇ ਕੁੜੇ ਆ ਨਈ ਜੀ ਅਸੀਂ ਨਹੀਂ ਦੇਖੇ ਜੀ ਅੱਛਾ ਹਾਂ ਉਹ ਨਵੀਂ ਕਿਸਮ ਦੇ ਘੋੜੇ ਜੀ ਆਏ ਆ ਬਸ ਬਾਕੀ ਤਾਂ ਕੀ ਕਹ ਸਕਦੇ ਹਾਂ ਉਹ ਨਸਲਾਂ ਬਹੁਤ ਚੰਗੀਆਂ ਹਾਂ ਹੋਰ ਵੀ ਦੇਖਿਆ ਇੱਥੇ ਕਾਫੀ ਕੁਛ ਅਲੱਗ ਜਿਹਾ ਅਲੱਗ ਜਿਹਾ ਹਾਂ ਚਾਰ ਸਿੰਘ ਛੋਟੇ ਛੋਟੇ ਸੀਗੇ ਜੀ ਉਹ ਮਗਰ ਛੋਟੇ ਘੋੜੇ ਵੀ ਹੈਗੇ ਚਾਰ ਸਿੰਘ ਵਾਲੀਆਂ ਭੇਡਾਂ ਭੂਡਾ ਉਹਨਾਂ ਦੇ ਬਾਰੇ ਤਾਂ ਆਪਾਂ ਕੋਈ ਨੂੰ ਪਤਾ ਹੀ ਨਹੀਂ ਗਈ ਜਿਹੜੇ ਜਾਨਵਰ ਇੱਥੇ ਆਏ ਆ ਅੱਧੇ ਤਾਂ ਵਿੱਚ ਦੀ ਆਏ ਆ ਜੀ ਕੀ ਕਰਦੇ ਹੋ ਕਿਸਾਨੀ ਕਰਦੇ ਹੋ ਕਿਸਾਨੀ ਕਰਦੇ ਆ ਖੇਤੀਬਾੜੀ ਕਰਦੇ ਆ ਕਿਸਾਨਾਂ ਨੂੰ ਆਣਾ ਪਊਗਾ ਸੈਕ ਤੰਦੇ ਦੇ ਰੂਪ ਚ ਚੈਡਰੀ ਹੈ ਚਾਹ ਮੱਝਾ ਕੋਈ ਨਾ ਕੋਈ ਤਾਂ ਕੰਮ ਨਾਲ ਤੋੜਨਾ ਹੀ ਪਊਗਾ ਜੀ ਕੀ ਲੱਗਦਾ ਕੀ ਜੀ ਕੀ ਕੁਝ ਦੇਖਿਆ ਅਲੱਗ-ਅਲੱਗ ਕਈ ਤਰ੍ਹਾਂ ਦੇ ਬਹੁਤ ਵਧੀਆ ਜਾਨਵਰ ਆਈ ਬਦਲ ਸਾਹਣ ਦੇ ਆਏ ਹੋਏ ਇੱਥੇ ਜਿਵੇਂ ਸੁਣਿਆ ਸੀ ਵੀ ਉਹਨਾਂ ਕੋਲੇ ਬਹੁਤ ਵਧੀਆ ਚੰਗੀ ਨਸਲ ਦੇ ਜਾਨਵਰ ਆਈ ਉਹ ਉਹਨਾਂ ਨੇ ਇੱਥੇ ਕਲਾ ਕੇ ਲੋਕਾਂ ਨੂੰ ਦੇਖ ਖੁੱਲੇ ਦੇਖਣ ਦਾ ਮੌਕਾ ਮਿਲਿਆ ਈ ਤੇ ਬਹੁਤ ਵਧੀਆ ਚੰਗੇ ਜਾਨਵਰ ਆਈ ਸਾਨੂੰ ਦੇਖਣ ਦਾ ਮੌਕਾ ਮਿਲਿਆ ਈ ਅਸੀਂ ਉਹਨਾਂ ਦੀ ਸੋਚ ਆ ਚੰਗੀ ਸੋਚ ਮੰਨ ਲਓ ਉਹਨਾਂ ਦੀ ਸੋਚ ਦੇ ਆਧਾਰ ਤੇ ਵੇਖਣ ਤੇ ਕਿ ਸਾਨੂੰ ਬਹੁਤ ਖੁਸ਼ੀ ਆਈ ਇਸ ਗੱਲ ਦੀ ਹਾਂਜੀ ਦੇਖੇ ਕਈ ਤਰ੍ਹਾਂ ਦੇ ਕਈ ਮੁਲਕਾਂ ਦੇ ਕੋੜੇ ਵੀ ਹੈਗੇ ਇੱਥੇ ਹਾਂਜੀ ਹਾਂਜੀ ਕਈ ਮੁਲਕਾਂ ਦੇ ਬਾਹਰਲੀ ਬਰੀਡ ਹੈ ਜਿਹੜੀ ਉਹ ਜਿਹੜੇ ਕਿ ਆਪਾਂ ਨਹੀਂ ਦੇਖ ਸਕਦੇ ਉਹ ਇਹਨਾਂ ਨੇ ਖੁੱਲੇ ਇੱਥੇ ਮੇਲੇ 'ਚ ਘਲਾ ਕੇ ਹੀ ਸੰਗਤ ਨੂੰ ਵਿਖਾਏ ਆ ਦਰਸ਼ਨ ਕਰਾਏ ਆ ਜਿਹੜੀ ਬਰੀਡ ਆਪਾਂ ਕਦੇ ਸੋਚ ਵੀ ਨਹੀਂ ਸਕਦੇ ਵੀ ਉਹ ਵੇਖਣ ਨੂੰ ਮਿਲੀ ਆ ਜੀ ਹੋਰ ਕੀ ਕੁਝ ਕਿਸ ਤਰ੍ਹਾਂ ਦੇ ਜਾਨਵਰ ਹੋਰ ਜੀ ਜਿਵੇਂ ਆ ਭੇਡੂ ਦੂਸਰੇ ਜਾਨਵਰ ਸਾਰੇ ਜਾਨਵਰੀ ਜਿਹੜੇ ਜਿਹੜੇ ਜਾਨਵਰ ਉਹਨਾਂ ਦੇ ਸੀ ਜਿਹੜੇ ਉਹਨਾਂ ਦੇ ਫਾਰਮ ਦੇ ਵਿੱਚ ਜਾਨਵਰ ਸੀ ਜਿਹੜੇ ਲੋਕ ਦੇਖਣ ਦੀ ਇੱਛਾ ਰੱਖਦੇ ਸੀ ਜੋ ਉੱਥੇ ਪਹੁੰਚ ਨਹੀਂ ਸਕਦੇ ਸੀ ਉਹ ਜਾਨਵਰ ਉਹਨਾਂ ਨੇ ਖੁੱਲੇ ਇੱਥੇ ਪੰਡਾਲ 'ਚ ਘਲਾ ਕੇ ਤੇ ਸੰਗਤ ਨੂੰ ਵੇਖਣ ਦਾ ਮੌਕਾ ਦਿੱਤਾ ਜੀ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਬਦਲ ਸਾਹਿਬ ਦਾ ਜੀ ਤੇ ਲੋਕ ਜਿਹੜੇ ਇਹਨਾਂ ਜਾਨਵਰਾਂ ਨੂੰ ਦੇਖ ਕੇ ਬਿਲਕੁਲ ਹੈਰਾਨ ਵੀ ਹੋ ਰਹੇ ਐ ਅਚੰਬਿਤ ਵੀ ਹੋ ਰਹੇ ਐ ਤੇ ਕਿਤੇ ਨਾ ਕਿਤੇ ਜਿਹੜਾ ਹੈਗਾ ਉਹਨਾਂ ਨੂੰ ਲੱਗਦਾ ਹੈ ਕਿ ਕਿਸਾਨਾਂ ਨੂੰ ਜਿਹੜਾ ਹੈਗਾ ਖੇਤੀ ਦੇ ਨਾਲ ਜਿਹੜਾ ਹੈਗਾ ਸਾਇਕ ਤੰਦਾ ਅਪਣਾਣ ਦੀ ਜੜੀ ਲੋੜ ਹੈਗੀ ਅਫਤਾਰ ਗਿਲ ਪੀਟੀ ਸ ਸ਼ਰੀਫ ਮੁਖਸਰ ਸਾਹਿਬ